ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਤਿੰਨ ਤੁਹਾਨੂੰ ਗੱਭਣਾਂ ਦਿਖਾਉਣੀ ਆ ਤੇ ਇੱਕੋ ਹੀ ਮੱਝ ਤੁਹਾਨੂੰ ਸੂਈ ਸਵਾਈ ਦਿਖਾਉਣੀ ਆ। ਤੇ ਗਾਂ ਵੀ ਗੱਭਣ ਆ ਤੇ ਮੱਝਾਂ ਵੀ ਦੋਵੇਂ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ ਜੀ ਮਹਾਰਾਜ।
ਤੇ ਨਾਮ ਦੱਸ ਦੇ ਕਰੀ ਆਪਣਾ।
ਗੁਰਪ੍ਰੀਤ ਜੀ ਨਾਮ ਮੇਰਾ।
ਤੇ ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ।
ਤੇ ਅੱਜ ਫਿਰ ਹੈਗੀਆਂ ਆਪਣੇ ਕੋਲ 3 ਮੱਝਾਂ,
ਤਿੰਨ ਗੱਭਣਾਂ ਜੋ ਇੱਕ ਗਾਂ ਗੱਭਣਿਆ, ਦੋ ਮੱਝਾਂ ਗੱਭਣਿਆ, ਇਹ ਇੱਕ ਮੱਝ ਸੂਈ ਹੈ।
ਇੱਕ ਮੱਝ ਸੂਈ ਆ।
ਹਾਂਜੀ, ਤਾਜੀ ਸੂਈ ਹੈ।
ਠੀਕ ਆ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਗੱਭਣਾਂ ਮੱਝਾਂ ਤੇ ਕਰ ਲਈਏ ਆਪਾਂ। ਚੰਗੇ ਪਿੱਠ ਪੁੜੇ ਦੀ ਮਾਲਕ ਹੈ। ਕਿੰਨਾ ਕੁ ਲੈ ਜੂ ਟਾਈਮ ਵੀਰ ਜੀ ਅਜੇ?
ਲੈ ਜਾਣਾ ਤੇ 2-4 ਦਿਨ ਇੰਨੇ ਕੁ ਖੜਨੇ।
ਤਿਆਰੀ ਜੀ ਆ, ਛੇਤੀ ਸੂ ਪੈਣਾ ਬਸ ਇਹਨੇ ਹਫਤੇ ਦੇ ਅੰਦਰ ਅੰਦਰ ਸੂੰਦੀਆਂ ਵਾ ਜਿਹੜੀਆਂ ਮੱਝਾਂ ਦੋਵੇਂ।
ਹਾਂਜੀ, ਤਿਆਰੀ 'ਚ ਹੀ ਹੈ। ਹਫਤੇ ਦੇ ਅੰਦਰ ਅੰਦਰ ਸੂ ਪੈਣਾ ਇਹਨੇ।
ਚੰਗੇ ਕੱਦ ਕਾਠ, ਚੰਗੇ ਪਿੱਠ ਪੁੜੇ ਦੀਆਂ ਮੱਝਾਂ ਵਾ, ਦੋਵੇਂ ਭਾਰੀਆਂ ਵਾ। ਲੈ ਜਾਓ ਇੱਧਰ ਨੂੰ ਲੈ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ ਵਾ, ਥੱਲਿਓਂ ਚੰਗੀ ਤਿਆਰ ਹੁੰਦੀ ਆ। ਬਾਕੀ ਜਿੱਦਣ ਸੂਈ ਤੇ ਥੱਲਿਓਂ ਪੂਰੀ ਤਿਆਰ ਹੋ ਕੇ ਸੂਣੀ ਆ, ਗਾਵਾਂ ਵਾਂਗੂ ਹਵਾਨਾ ਤਿਆਰ ਕਰਨਾ ਇਹਨੇ। ਆ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ। ਤੇ ਬਾਕੀ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ। ਹਾਂ, ਦੇਖ ਸਕਦੇ ਜੇ ਪੂਰਾ ਹਵਾਨਾ ਤਿਆਰ ਕਰਨਾ ਜੇ ਇਹਨੇ ਆਪ।
ਅਜੇ ਤੇ ਤਿਆਰ ਕਰ, ਅਜੇ ਹਫਤੇ ਨੂੰ ਸੂਣਾ ਜਾ ਕੇ ਭਾਜੀ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਵੀਰ ਜੀ ਇਹ?
ਦੁੱਧ 15-16 ਕਿਲੋ ਚਵਾਊਗੀ ਜੀ।
ਤੇ ਮੁੱਲ ਇਹਦਾ?
ਮੁੱਲ ਤੇ ਲੱਖ ਰੁਪਈਆ ਕਰਦੇ ਜੋ।
ਅੱਛਾ, ਕਿੰਨਾ ਮਾਨ ਕਰ ਦੋਗੇ ਵਿੱਚੋਂ?
ਹਾਂਜੀ। ਤੁਸੀਂ ਦੱਸ ਦਿਓ ਜੋ ਕਰ ਕਹਿ ਦਿਓ।
ਜਾਂ ਛੋਟ ਕਰ ਦੋ ਖੁੱਲੀ ਫਿਰ।
ਜੋ ਤੁਸੀਂ ਆਖ ਦੋਗੇ ਉਹ ਕਰ ਦਾਂਗੇ।
ਕਿੰਨੇ ਦੀ ਦੇ ਦਈਏ?
ਜੋ ਤੁਸੀਂ ਕਹਿ ਦੋਗੇ ਮੈਂ ਉਹ ਦੱਸ ਦਾਂਗੇ।
95 ਦੀ ਦੇ ਦਈਏ ਫਿਰ?
ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ। ਕੋਈ ਵੀਰ ਫੋਨ ਕਰੇ, ਕੋਈ ਗੱਲ ਨਹੀਂ।
ਅੱਛਾ, ਕਰ ਦੋਗੇ ਮਾਨਤਾਨ ਹੋਰ ਵੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ। ਇਹ ਵੀ ਚੰਗੇ ਪਿੱਠ ਪੁੜੇ ਦੀ ਮਾਲਕ ਆ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ, ਚੰਗੀ ਗੈਪ ਤੇ ਥਣ ਇਹਦੇ ਵੀ। ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੀ 15-16 ਕਿਲੋ ਵਾਲੀ ਤੇ ਭਾਜੀ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਜੋੜਾ ਇੱਕੋ ਜਿਹਾ ਹੀ ਆ, ਦੋਵੇਂ ਚੰਗੀਆਂ ਸੋਹਣੀਆਂ ਮੱਝਾਂ ਵਾ, ਭਾਰੇ ਪੱਲੇ ਦੀਆਂ ਵਾ ਜਿਹੜੀਆਂ।
ਹਾਂਜੀ ਹਾਂਜੀ।
ਬਾਕੀ ਇਹ ਵੀ ਥੱਲੇ ਚੰਗੀ ਤਿਆਰ ਹੁੰਦੀ ਹੈ, ਪਿੱਠ ਪੁੜੇ ਤੋਂ ਵੀ ਚੰਗੀ ਆ ਤੇ ਹਵਾਨਾ ਵੀ ਥੱਲੇ ਚੰਗਾ। ਹਾਂ, ਦੇਖ ਸਕਦੇ ਜੀ। ਤੇ ਇਹਦਾ ਕਿੰਨਾ ਫਿਰ ਮੁੱਲ ਵੀਰ ਜੀ?
ਇਹ ਵੀ ਲੱਖ ਦੀ ਦੇਵਾਂਗੇ ਜੀ।
ਇਹ ਵੀ ਲੱਖ ਦੀ ਦੇ ਦੋਗੇ?
ਹਾਂਜੀ।
ਵਿੱਚੋਂ ਕਿੰਨੀ ਛੋਟ ਕਰ ਦਈਏ?
ਜਿੰਨੀ ਤੁਸੀਂ ਦੱਸ ਦਿਓ।
ਬਰਾਬਰ ਹੀ ਕਰ ਦਈਏ, ਨਹੀਂ ਤੇ ਦੋਵੇਂ 95 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਸੇਮ ਸੇਮ ਹੀ ਕਰ ਦਾਂਗੇ ਜੀ। ਹਾਂਜੀ ਹਾਂਜੀ, 15-16 ਕਿਲੋ ਦਾ ਇਹਦਾ ਵੀ ਰਿਕਾਰਡ ਹੈ ਜੀ ਮੱਝ ਦਾ।
ਠੀਕ ਠੀਕ ਹੈ।
ਹਾਂਜੀ
ਬਾਕੀ ਇਹ ਹੈ ਕਿ ਆਪਣੀ ਸਮਝਣਾ ਵੇਖ ਕੇ ਖੜੋ, ਆਹ ਤੁਹਾਡੇ ਸਾਹਮਣੇ ਹੀ ਆ ਦੋਵੇਂ ਗੱਭਣਾਂ ਮੱਝਾਂ।
ਹਾਂਜੀ ਹਾਂਜੀ।
ਤੇ ਹੁਣ ਇੱਕ ਸੂਈ ਮੱਝ ਤੁਹਾਨੂੰ ਦਿਖਾ ਦਈਏ।
ਇਹ ਵੀ ਭਾਜੀ ਤਾਜੀ ਸੂਈ ਜੀ ਹਜੇ।
ਠੀਕ ਆ।
ਹਾਂਜੀ।
ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
5-4 ਦਿਨ ਹੀ ਹੋਏ ਜੋ।
ਠੀਕ ਆ।
ਹਾਂਜੀ ਹਾਂਜੀ।
ਤੇ ਮਗਰ ਕੀ ਜੇ ਇਹਦੇ?
ਮਗਰ ਕੱਟੀ ਜੋ।
ਠੀਕ ਆ।
ਹਾਂਜੀ, ਮਗਰ ਕੱਟੀ ਬਹੁਤ ਵਧੀਆ ਟੀਕੇ ਦੀ ਆ, M29 ਦੀ ਕੱਟੀ ਆ ਜੀ।
ਠੀਕ ਆ। ਆਹ ਕੱਟੀ ਦਾ ਥੋੜਾ ਜਿਹਾ ਵੱਧ ਕਰਦੀ ਹੈ, ਕੱਟੀ ਦਿਖਾ ਦਈਏ ਇੱਕ ਮਿੰਟ। ਆਹ ਕੱਟੀ ਜੇ M29 ਦੀ ਕੱਟੀ ਦੱਸਦੇ ਆ, ਤੇ ਕੱਟੀ ਹੈ ਵੀ ਚੰਗੇ ਟੀਕੇ ਦੀ ਆ। ਹਾਈਟ ਲੈਂਥ ਕੱਟੀ ਦੀ ਹੁਣ ਤੋਂ ਹੀ ਕਾਫੀ ਚੰਗੀ ਆ। ਬਾਕੀ ਜੇ ਕੋਈ ਸਾਂਭ ਵਾਲਾ ਕੋਈ ਖੜੂਗਾ ਤੇ ਕੱਟੀ ਵੀ ਚੰਗੀ ਤਿਆਰ ਹੋਊਗੀ। ਲੈ ਆਓ ਵੀਰ ਜੀ।
ਬੋਲੋ।
ਬਾਕੀ ਕੱਦ ਕਾਠ ਪਿੱਠ ਪੁੜਾ ਇਹਦਾ ਵੀ ਜਿਹੜਾ ਠੀਕ ਹੈ। ਸੂਈ ਸਵਾਈ ਆ, ਦੁੱਧ ਦੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ। ਸੂਈ ਇੱਕੋ ਹੀ ਅੱਜ, ਬਾਕੀ ਸਾਰੀਆਂ ਗੱਭਣਾਂ ਆ।
ਸਿੰਗਲ ਦੀ ਰੇਂਜ ਪਾਉਣੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਲੱਗੇ ਦਾ। ਤੇ ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਭਾਜੀ 12 ਕਿਲੋ ਜੋ ਇਹਦੇ ਥੱਲੇ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ?
80,000 ਦੀ ਦੇ ਦਈਏ।
80,000 ਦੀ। ਛੋੜ ਕਰ ਦਿਓ ਵਿੱਚੋਂ ਫਿਰ,
ਤੁਸੀਂ ਦੱਸ ਦਿਓ ਕਿੰਨੀ ਕਰਨੀ।
ਆਪ ਹੀ ਤਾਂ ਕਰ ਦਿਓ ਤੁਸੀਂ, ਆਪਣੀ ਮਰਜ਼ੀ ਨਾਲ ਜਿੰਨੀ ਕਰਨੀ ਕਰ ਦਿਓ।
2000 ਕਰ ਦਈਏ।
78,000 ਦੀ ਦੇ ਦੋਗੇ?
ਹਾਂਜੀ
ਚਲੋ ਠੀਕ ਹੈ। ਬਾਕੀ ਚਲੋ ਕੋਈ ਫੋਨ ਲਾਵੇ, ਮਾਨਤਨ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਆਹ ਜਰਸੀ ਕ੍ਰੋਸ 'ਚ ਆ, ਠੰਡੀ ਧੀਰੀ ਚ ਵੀਰ ਜੀ ਹੈ?
ਬਹੁਤ ਠੰਡੀ ਆ ਜੀ।
ਠੀਕ ਹੈ।
ਹਾਂਜੀ ਹਾਂਜੀ। ਆਹ ਵੇਖੋ,
ਹਾਂ, ਦੇਖ ਸਕਦੇ, ਭਾਵੇਂ ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ। ਠੀਕ ਆ। ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ 15-16 ਕਿਲੋ ਚਵਾਊਗੀ ਮਹਾਰਾਜ।
ਠੀਕ ਆ। ਤੇ ਬਾਕੀ ਹੈ ਵੀ ਗਰਮੀਆਂ ਵਾਲੀ ਆ।
ਹਾਂਜੀ ਹਾਂਜੀ। ਗਰਮੀਆਂ ਵਾਲੀ ਆ ਜੀ।
ਤੇ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ, ਭਾਰੇ ਪੱਲੇ ਦੀ ਆ ਜਿਹੜੀ। ਟਾਈਮ ਅਜੇ ਹਫ਼ਤੇ ਦੇ ਕਰੀਬ ਖੜੂਗੀ। ਤੇ ਕਿੰਨਾ ਵੀਰ ਜੀ ਇਹਦਾ ਮੁੱਲ?
ਮੁੱਲ ਕਰਨ ਨੂੰ ਤੇ ਭਾਜੀ 50,000 ਕਰ ਲਈਏ, ਭਾਵੇਂ 40,000 ਦੀ ਦਵਾਂਗੇ।
ਹਾਂਜੀ, 40,000 ਵਿੱਚੋਂ ਖੁੱਲ੍ਹਾ ਹੀ ਕਰ ਦਈਏ ਮਾਨਤਾਨ।
ਹਾਂਜੀ, 35,000 ਦੀ ਦੇ ਦਈਏ ਜੀ,
ਤੇ ਬਾਕੀ ਮੌਕੇ ਤੇ ਹੋ ਜੂ ਮਾਨਤਾਨ ਹੋਰ ਕੋ ਫੋਨ ਲਾਵੇ ਇੱਕ ਵਾਰੀ, ਹਨਾ?
ਕੋਈ ਨਹੀਂ ਕਰ ਦਾਂਗੇ। ਹਾਂਜੀ ਹਾਂਜੀ, ਕੋਈ ਗੱਲ ਨਹੀਂ, ਕਰ ਠੀਕ ਬਸ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸੂਈ ਇੱਕੋ ਹੀ ਆ ਇਹਦੀ, ਆਪਣੀ ਚਵਾਈ ਕਰਕੇ ਖੜੋ, 2 ਟਾਈਮ ਚੋਲੋ, 3 ਟਾਈਮ ਚੋਲੋ। ਤੇ ਗੱਭਣਾਂ ਆਪਣੀਆਂ ਇੱਥੇ ਆ ਕੇ ਹੱਥੀਂ ਪਾਸ ਕਰਕੇ, ਅੱਖੀਂ ਵੇਖ ਚ ਆ ਕੇ, ਆਪਣੀ ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਖੜੋ। ਪਸੰਦ ਹੋਵੇ ਤੇ ਇੱਥੋਂ ਲੈ ਜਾਓ, ਨਹੀਂ ਤੇ ਆਪਣੀ ਸਾਈ ਲੈ ਜਾਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।